ਲੈਂਡ ਪੂਲਿੰਗ ਦੇ ਵਿੱਚ ਸਰਕਾਰ ਧੇਲਾ ਕਿਸੇ ਨੂੰ ਦੇ ਨਹੀਂ ਰਹੀ, ਜ਼ਮੀਨ ਹਥਿਆ ਰਹੀ ਹੈ। ਮੇਰੇ ਮੁਤਾਬਕ ਇਹ ਪੈਂਹਠ ਹਜ਼ਾਰ ਏਕੜ ਚੋਂ, ਜਿਵੇਂ ਭਾਰਤ ਸਰਕਾਰ ਕਹਿੰਦੀ ਹੈ ਵੀ ਛਿਆਸੀ ਪਰਸੈਂਟ ਕਿਸਾਨ ਉਹ ਨੇ ਜਿਨ੍ਹਾਂ ਦੇ ਕੋਲ ਲੈਂਡ ਹੋਲਡਿੰਗ ਪੰਜ ਏਕੜ ਤੋਂ ਘੱਟ ਹੈ, ਕਿਸ ਕੋਲ ਇੱਕ ਕਿੱਲਾ ਹੈ, ਕਿਸ ਕੋਲ ਦੋ ਹੈ, ਕਿਸ ਕੋਲ ਮੈਕਸਿਮਮ ਪੰਜ ਹੈ। ਇਹਦੇ ਮੁਤਾਬਕ ਕੋਈ ਵੀਹ ਹਜ਼ਾਰ ਪਰਿਵਾਰ ਨੇ ਜਿਹੜੇ ਇੱਥੋਂ ਉੱਜੜਨਗੇ। ਟੋਟਲ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ, ਬਹੁਤ ਹੀ ਫਰਟਾਈਲ ਲੈਂਡ, ਪਿੰਡਾਂ ਦੇ ਪਿੰਡ ਉਜਾੜਨ ਵਾਸਤੇ ਇਹਨਾਂ ਨੇ ਨੋਟੀਫਾਈ ਕਰ ਦਿੱਤੇ ਨੇ।
D five channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਸੰਯੁਕਤ ਕਿਸਾਨ ਮੋਰਚੇ ਵੱਲੋਂ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਗਏ ਨੇ ਸਰਕਾਰ ਦੇ ਉੱਤੇ ਤੇ ਉਹਨਾਂ ਕਿਹਾ ਕਿ ਅਸੀਂ ਜਲਦੀ ਇੱਕ ਵੱਡਾ ਐਲਾਨ ਕਰਾਂਗੇ ਤੇ ਤੀਹ ਜੁਲਾਈ ਵਾਲੇ ਦਿਨ tractor march ਕਰਾਂਗੇ।
ਅਸੀਂ ਅੱਜ ਚਾਰ ਉਹ ਮੁੱਦੇ ਛੋਹੇ ਹੈ ਜਿਹੜੇ ਪੰਜਾਬ ਦੇ ਭਵਿੱਖ ਦੀ, ਪੰਜਾਬ ਦੀ ਹੋਣੀ ਤੈਅ ਕਰਨਗੇ। ਬਹੁਤ ਇੰਪੋਰਟੈਂਟ ਮੁੱਦੇ ਨੇ। ਵੈਸੇ ਤਾਂ ਡਿਮਾਂਡ ਸਾਡੀਆਂ ਜੇ ਉਹ ਚਾਰਟਰ ਰੱਖੀਏ ਤਾਂ ਫਿਰ ਬੜਾ ਲੰਬਾ ਹੋ ਜਾਂਦਾ, ਡਿਸਕਸ਼ਨ ਇੰਨੀ ਨਹੀਂ ਹੋ ਸਕਣੀ। ਤਾਂ ਅਸੀਂ ਚਾਰ ਮੁੱਖ ਮੁੱਦਿਆਂ ਤੇ ਤੁਹਾਡੇ ਸਾਰਿਆਂ ਦੇ ਵਿਚਾਰ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਤੁਹਾਡੀ ਪਾਰਟੀ ਦੀ ਪਾਲਿਸੀ ਕੀ ਹੈ, ਉਹਦੇ ਮੁਤਾਬਕ ਆਪਣੇ ਵਿਚਾਰ ਦਿਓ। ਦੋ ਘੰਟੇ ਲਈ ਅਸੀਂ ਇਹ ਡਿਸਕਸ਼ਨ ਕਰਾਂਗੇ, ਫਿਰ ਉਹਦੇ ਬਾਅਦ ਇੱਕ ਘੰਟਾ ਕੁਐਸਚਨ ਆਨਸਰ ਦਾ ਹੋਏਗਾ। ਤੇ ਸਭ ਤੋਂ ਪਹਿਲਾ ਮੁੱਦਾ ਜਿਹੜਾ ਅੱਜ ਭਖਦਾ ਮੁੱਦਾ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਦੇ ਵਿੱਚ ਸਰਕਾਰ ਧੇਲਾ ਕਿਸੇ ਨੂੰ ਦੇ ਨਹੀਂ ਰਹੀ, ਜ਼ਮੀਨ ਹਥਿਆ ਰਹੀ ਹੈ। ਇੱਕ ਤਾਂ ਝੂਠ ਬੋਲ ਰਹੀ ਹੈ ਕੋਈ ਇਹਨਾਂ ਇਹ ਜਿਹੜੀ ਜ਼ਮੀਨ ਇਹਨਾਂ ਨੇ ਨੋਟੀਫਾਈ ਕਰਤੀ, ਮੇਰੇ ਹਿਸਾਬ ਨਾਲ ਹੁਣ ਤੱਕ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਜਿਹੜੇ ਇੰਡਸਟਰੀਅਲ ਜ਼ੋਨ ਬਣਾਉਣੇ ਨੇ ਛੇ, ਉਹਦੇ ਲਈ, ਤੇ ਤਰਤਾਲੀ ਹਜ਼ਾਰ ਨੌ ਸੌ ਤਰਾਸੀ ਏਕੜ ਹਾਊਸਿੰਗ ਵਾਸਤੇ, ਟੋਟਲ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ, ਬਹੁਤ ਹੀ ਫਰਟਾਈਲ ਲੈਂਡ, ਪਿੰਡਾਂ ਦੇ ਪਿੰਡ ਉਜਾੜਨ ਵਾਸਤੇ ਇਹਨਾਂ ਨੇ ਨੋਟੀਫਾਈ ਕਰ ਦਿੱਤੇ ਨੇ। ਤੇ ਸਾਨੂੰ ਨਹੀਂ ਅੱਜ ਤਾਈਂ ਸਮਝ ਆਈ ਵੀ ਕੋਈ ਪ੍ਰੋਜੈਕਟ ਜਦੋਂ ਬਣਦਾ ਹੈ, ਉਹਦਾ ਪਹਿਲਾਂ ਸੋਸ਼ਲ ਇੰਪੈਕਟ ਉਹਦੀ ਸਟੱਡੀ ਕੀਤੀ ਜਾਂਦੀ ਹੈ। ਇਹਦੀ ਕੀ ਅਸੀਂ ਪੁੱਛਣਾ ਸੀ ਉਹਨਾਂ ਨੂੰ ਵੀ ਕੋਈ ਸਟੱਡੀ ਕੀਤੀ ਹੈ? ਜੇ ਕੀਤੀ ਹੈ ਲੋਕਾਂ ਦੇ ਸਾਹਮਣੇ ਰੱਖੋ, ਕਿਉਂਕਿ ਕਿੰਨੇ ਲੋਕ ਉਜੜਨਗੇ। ਮੇਰੇ ਮੁਤਾਬਕ ਇਹ ਪੈਂਹਠ ਹਜ਼ਾਰ ਏਕੜ ਚੋਂ, ਜਿਵੇਂ ਭਾਰਤ ਸਰਕਾਰ ਕਹਿੰਦੀ ਹੈ ਵੀ ਛਿਆਸੀ ਪਰਸੈਂਟ ਕਿਸਾਨ ਉਹ ਨੇ ਜਿਨ੍ਹਾਂ ਦੇ ਕੋਲ ਲੈਂਡ ਹੋਲਡਿੰਗ ਪੰਜ ਏਕੜ ਤੋਂ ਘੱਟ ਹੈ, ਕਿਸ ਕੋਲ ਇੱਕ ਕਿੱਲਾ ਹੈ, ਕਿਸ ਕੋਲ ਦੋ ਹੈ, ਕਿਸ ਕੋਲ ਮੈਕਸਿਮਮ ਪੰਜ ਹੈ। ਇਹਦੇ ਮੁਤਾਬਕ ਕੋਈ ਵੀਹ ਹਜ਼ਾਰ ਪਰਿਵਾਰ ਨੇ ਜਿਹੜੇ ਇੱਥੋਂ ਉੱਜੜਨਗੇ। ਨਹੀਂ ਨਾ, ਇਹ ਤਾਂ ਹੈ ਉਹ ਜਿਹੜੇ ਲੈਂਡ ਓਨਰਸ ਨੇ, ਜਿਹੜੇ ਉਸ ਪਿੰਡ ਵਿੱਚ ਵਸਦੇ ਮਜ਼ਦੂਰ ਨੇ ਜਾਂ ਹੋਰ ਲੋਕ ਵਸਦੇ ਨੇ, ਉਹ ਵੀ ਇਹਦੇ ਨਾਲ ਜੁੜੇ ਨੇ, ਉਹਨਾਂ ਦੀ ਵੀ ਹੋਣੀ ਇਹਦੇ ਨਾਲ ਜੁੜੀ ਹੈ। ਤੇ ਇਹਦਾ ਮਤਲਬ ਸਾਰਾ ਸਾਡਾ ਤਾਣਾ ਬਾਣਾ ਇੱਕ ਵਾਰੀ ਪੰਜਾਬ ਦਾ ਹਿੱਲ ਜਾਏਗਾ। ਜੋ ਸਾਡੀ ਇਨਫੋਰਮੇਸ਼ਨ ਆ, ਉਹਦੇ ਮੁਤਾਬਕ ਇੱਕ ਲੱਖ ਏਕੜ ਤੋਂ ਉੱਤੇ ਪੰਜਾਬ ਸਰਕਾਰ ਜਾਣ ਵਾਲੀ ਹੈ, ਕਿਉਂਕਿ ਬਹੁਤ ਸਾਰੀਆਂ ਕੋਲੋਨੀਆਂ ਹੋਰ ਪਾਈਪਲਾਈਨ 'ਚ ਨੇ ਜਿਹਦੇ ਵਾਸਤੇ ਇਹਨਾਂ ਨੇ ਜ਼ਮੀਨ ਲੈਣੀ ਹੈ ਹਾਲੇ। ਤੋਂ ਇੱਕ ਲੱਖ ਏਕੜ ਜ਼ਮੀਨ ਇੱਥੋਂ ਇਹ ਲੈ ਗਏ, ਇੱਕ ਲੱਖ ਏਕੜ ਚਲੀ ਗਈ ਭਾਰਤਮਾਲਾ ਪ੍ਰੋਜੈਕਟ 'ਚ, ਇੱਕ ਹਾਲੇ ਹੋਰ ਪ੍ਰੋਜੈਕਟ ਆ ਰਿਹਾ, ਰੇਲਵੇ ਲਾਈਨਾਂ ਹਰੇਕ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਨਿਕਲਣੀਆਂ, ਲੱਖ ਉਹਦੇ 'ਚ ਨਿਕਲੂ, ਪੰਜਾਬ ਕਿੱਥੇ ਬਚੂ? ਇਹ ਬੜਾ ਗੰਭੀਰ ਮੁੱਦਾ ਹੈ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹਦੇ ਤੇ ਆਪਣੀ ਰਾਏ ਦਿਓ, ਤੁਸੀਂ ਕੀ ਚਾਹੁੰਦੇ ਹੋ? ਅਸੀਂ ਤਾਂ ਇਹ ਲੈਂਡ ਪੂਲਿੰਗ ਪਾਲਿਸੀ ਬਿਲਕੁਲ ਅਸੀਂ ਇਹਨੂੰ ਨੋਟੀਫਿਕੇਸ਼ਨ ਰੱਦ ਕਰਾਉਣ ਦੇ ਹੱਕ 'ਚ ਹਾਂ, ਬਾਕੀ ਤੁਸੀਂ ਆਪਣੀ ਪਾਰਟੀ ਦਾ ਸਟੈਂਡ ਦਿਓ। ਇੱਕ ਇਸ ਵੇਲੇ ਅਮਰੀਕਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਡੋਨਲਡ ਟਰੰਪ ਨੇ ਸਾਰੀ ਦੁਨੀਆ ਨੂੰ ਵਖਤ ਪਾਇਆ ਹੋਇਆ ਹੈ ਫ੍ਰੀ ਟ੍ਰੇਡ ਐਗਰੀਮੈਂਟ ਤੇ। ਦਬਾਅ ਪਾਇਆ ਜਾ ਰਿਹਾ ਵੀ ਖੇਤੀ, ਡੇਅਰੀ, ਪੋਲਟਰੀ ਇਹ ਸੈਕਟਰ ਵੀ ਭਾਰਤ ਦੇ ਅਮਰੀਕਾ ਲਈ ਖੋਲ੍ਹੇ ਜਾਣ। ਜੇ ਇਹ ਸੈਕਟਰ ਖੋਲ੍ਹ ਦਿੱਤੇ ਜਾਂਦੇ ਨੇ ਤਾਂ ਪੰਜਾਬ ਦੀ ਖੇਤੀ, ਪੰਜਾਬ ਦੀ ਡੇਅਰੀ, ਪੰਜਾਬ ਦੀ ਪੋਲਟਰੀ ਬਿਲਕੁਲ ਬਰਬਾਦ ਹੋ ਜਾਏਗੀ। ਅਸੀਂ ਉਹਨਾਂ ਨਾਲ ਮੁਕਾਬਲਾ ਬਿਲਕੁਲ ਨਹੀਂ ਕਰ ਸਕਦੇ। They are heavily subsidized. ਅਸੀਂ ਉੱਥੇ ਦੀ ਖੇਤੀ ਖੇਤੀ ਨੂੰ ਕੰਪੀਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਉਹਦੇ ਤੇ ਤੁਹਾਡੀ ਪਾਰਟੀ ਦੀ ਕੀ ਪੋਜੀਸ਼ਨ ਹੈ, ਉਹ ਵੀ ਸਾਨੂੰ ਸਪਸ਼ਟ ਕਰਿਓ। ਪਾਣੀਆਂ ਬਾਰੇ, ਪਾਣੀ ਹੁਣ ਇਹਦੇ ਚ ਪਿਛੋਕੜ 'ਚ ਜਾਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ ਕਿਵੇਂ ਬਾਰ-ਬਾਰ ਪੰਜਾਬ ਤੋਂ, ਪੰਜਾਬ ਰਾਈਪੇਰੀਅਨ ਸਟੇਟ ਹੁੰਦੇ ਹੋਏ ਵੀ ਪੰਜਾਬ ਦਾ ਪਾਣੀ ਦੂਜੀਆਂ ਸਟੇਟਾਂ ਨੂੰ ਦਿੱਤਾ ਗਿਆ। ਦਿੱਲੀ ਹਿਮਾਚਲ ਤੋਂ ਪੈਸੇ ਦੇ ਕੇ ਪਾਣੀ ਲੈਂਦਾ ਹੈ, ਰਾਜਸਥਾਨ ਕਿਸੇ ਵੇਲੇ ਸਾਨੂੰ ਪੈਸੇ ਦਿਆ ਕਰਦਾ ਸੀ, ਹੁਣ ਸਾਡਾ ਪਾਣੀ ਮੁਫਤ ਜਾ ਰਿਹਾ ਹੈ। ਹਰਿਆਣਾ ਸੱਤਰ ਪਰਸੈਂਟ ਪਾਣੀ ਹਰਿਆਣੇ ਦੇ ਕੋਲ ਜਾ ਰਿਹਾ ਹੈ, ਚਾਲੀ ਪਰਸੈਂਟ ਉਹਦਾ ਬਣਦਾ ਹੈ, ਪਰ ਹਾਲੇ ਹੋਰ ਪਾਣੀ ਦਿਓ, ਦਬਾਅ ਉਹਨਾਂ ਦਾ। ਡੈਮ ਸੇਫਟੀ ਐਕਟ ਸਾਡੇ ਰੂਲਿੰਗ ਪਾਰਟੀ ਨੇ ਮੰਨ ਲਿਆ, ਡੈਮਸ ਤੇ ਕੰਟਰੋਲ ਸੈਂਟਰ ਦਾ ਹੋ ਗਿਆ। ਤੇ ਉਸ ਧਾਰਾ ਅਠੱਤਰ, ਉਣਾਸੀ, ਅੱਸੀ ਸਿਰਫ ਤੇ ਸਿਰਫ ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ 'ਚ ਪਈ ਹੈ, ਬਾਕੀ ਬੜੀਆਂ ਸਟੇਟਾਂ ਰੀਆਰਗੇਨਾਈਜੇਸ਼ਨ ਹੋਈਆਂ, ਉਹਨਾਂ ਦੇ ਕਿਸੇ ਦੇ ਵੀ ਰੀਆਰਗੇਨਾਈਜੇਸ਼ਨ ਐਕਟ ਵਿੱਚ ਇਹੋ ਜਿਹੀ ਧਾਰਾ ਨਹੀਂ ਪਾਈ ਜਿਹਦੇ ਨਾਲ ਸਟੇਟ ਦੇ ਅਧਿਕਾਰਾਂ ਦੇ ਵਿੱਚ ਕੋਈ ਸੈਂਟਰ ਦਖਲ ਦੇ ਸਕੇ। ਸਿਰਫ ਪੰਜਾਬ ਦੇ ਕੇਸ 'ਚ ਹੋਇਆ, ਔਰ ਉਸੇ ਧਾਰਾ ਅਠੱਤਰ, ਉਣਾਸੀ ਦੀ ਅੱਸੀ ਦੀ ਵਜ੍ਹਾ ਕਰਕੇ ਬੀਬੀਐਮਬੀ ਬਣਿਆ। ਇੱਕ ਐਡਮਿਨਿਸਟ੍ਰੇਟਿਵ ਬਾਡੀ ਸੀ, ਪਰ ਹੁਣ ਉਹ ਪਾਣੀ ਉਹ ਵੰਡਣ ਲੱਗ ਪਿਆ। ਤੋਂ ਪਾਣੀਆਂ ਦੀ ਸਾਡੀ ਸਥਿਤੀ ਇਹ ਹੈ ਵੀ ਅੱਜ ਜਿਹੜੀ ਦੂਸਰੇ ਐਕਵਾਫਾਇਰ 'ਚ ਅਸੀਂ ਪਾਣੀ ਲੈ ਰਹੇ ਹਾਂ, ਉਹ ਪਾਣੀ ਕੈਂਸਰਸ ਹੋ ਗਿਆ। ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ, ਪੰਜਾਬ ਦੇ ਕਿਸੇ ਜ਼ਿਲ੍ਹੇ ਦਾ ਘੱਟ, ਕਿਸੇ ਦਾ ਵੱਧ, ਸਾਰਾ ਪਾਣੀ ਕੈਂਸਰਸ ਹੋ ਗਿਆ। ਕੈਂਸਰ ਦੇ ਕੇਸਿਸ ਲਗਾਤਾਰ ਵੱਧ ਰਹੇ ਨੇ। ਜਿਹੜੀ ਥਰਡ ਐਕਵਾਫਾਇਰ ਤੇ ਅਸੀਂ ਜਾਣ ਵਾਲੇ ਹਾਂ ਵਿਦਇਨ ਟੂ ਇਅਰਸ, ਉਹ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਇਹ ਵੀ ਸਟੱਡੀ ਆ ਗਈ। ਤੇ ਪੰਜਾਬ ਜਾਏਗਾ ਕਿੱਥੇ ਇਹੋ ਜਿਹੀ ਸਥਿਤੀ ਜੇ? ਸਾਡੇ ਕੋਲ ਸਾਡੇ ਕੋਲ ਇੱਕੋ ਰਸਤਾ ਹੈ, ਸਾਨੂੰ ਹਰ ਘਰ ਨੂੰ ਪੀਣ ਲਈ ਸਾਫ਼ ਪਾਣੀ, ਹਰ ਖੇਤ ਨੂੰ ਪਾਣੀ। ਜਿੰਨੀ ਦੇਰ ਤੱਕ ਪਿਛਲੇ ਸਮਝੌਤਿਆਂ ਬਾਰੇ ਕੋਈ ਗੱਲ ਨਹੀਂ ਹੁੰਦੀ, ਉਹ ਰੱਦ ਨਹੀਂ ਹੁੰਦੇ, ਪੰਜਾਬ ਨੂੰ ਪਹਿਲਾਂ ਮਾਲਕ ਪਾਣੀ ਦਾ ਕੰਸੀਡਰ ਨਹੀਂ ਕਰਦੇ, ਉਨੀ ਦੇਰ ਤੱਕ ਪੰਜਾਬ ਦਾ ਫਿਊਚਰ ਸਿਕਿਉਰ ਨਹੀਂ।
ਇਸੇ ਤਰ੍ਹਾਂ ਕੋਆਪਰੇਟਿਵ ਮੂਵਮੈਂਟ ਦਾ ਕੋਆਪਰੇਟਿਵ ਮੂਵਮੈਂਟ ਦਾ ਅਸੀਂ ਥੱਕ ਗਏ ਸਰਕਾਰ ਨੂੰ ਮੈਮੋਰੰਡਮ ਦੇ ਦੇ ਕੇ। ਚੀਫ ਮਿਨਿਸਟਰ ਤਾਂ ਇੱਕ ਮੀਟਿੰਗ ਵਿੱਚ ਲੜ ਕੇ ਉੱਠ ਕੇ ਭੱਜ ਹੀ ਗਿਆ। ਅਸੀਂ ਉਹਨੂੰ ਕਿਹਾ ਸੀ ਤੇਰਾ ਮਹਿਕਮਾ, ਸਾਡੀ ਗੱਲ ਸੁਣ ਕੇ ਜਾਓ, ਗੁੱਸੇ 'ਚ ਭੱਜ ਹੀ ਗਿਆ ਛੱਡ ਕੇ। ਅਸੀਂ ਕੰਕਰੀਟ ਆਡਿਟ ਰਿਪੋਰਟਾਂ, ਬਹੁਤ ਸਾਰੇ ਘਪਲੇ ਕਰੋੜਾਂ ਰੁਪਏ ਦੇ ਉਹਦੇ ਸਾਹਮਣੇ ਰੱਖੇ। ਅਸੀਂ ਰਜਿਸਟਰਾਰ ਕੋਆਪਰੇਟਿਵ ਸੁਸਾਇਟੀਜ਼ ਨੂੰ ਕਈ ਵਾਰੀ ਮਿਲ ਕੇ ਪੁੱਛਿਆ ਵੀ ਤੁਸੀਂ ਰਜਿਸਟਰਾਰ ਹੋ, ਤੁਸੀਂ ਕਸਟੋਡੀਅਨ ਹੋ ਕੋਆਪਰੇਟਿਵ ਮੂਵਮੈਂਟ ਦੇ, ਸਾਨੂੰ ਦੱਸੋ ਭਈ ਤੁਹਾਡਾ ਕੋਈ ਕੋਆਪਰੇਟਿਵ ਅਦਾਰਾ ਪੈਰਾਂ ਸਿਰ ਹੈ? ਵੀਵਕੋ ਡੁੱਬ ਗਈ, ਹਾਊਸਫੈਡ ਡੁੱਬ ਗਈ, ਲੈਂਡ ਮਾਰਗੇਜ ਬੈਂਕ ਦਾ ਤਿੰਨ ਸਾਲ ਤੋਂ ਕਰਜ਼ਾ ਦੇਣ ਦਾ ਕੰਮ ਜਿਹੜਾ ਮੇਨ ਕੰਮ ਹੈ ਬੰਦ ਹੈ, ਔਰ ਜਿਹੜੀ ਰਿਕਵਰੀ ਹੁੰਦੀ ਹੈ ਉਹਦੇ ਨਾਲ ਮੁਲਾਜ਼ਮਾਂ ਨੂੰ ਤਨਖਾਹ ਦੇ ਲੈਂਦੇ ਨੇ, ਉਹ ਵੀ ਬੰਦ ਹੈ। ਸਾਡੀਆਂ ਸੈਂਟਰਲ ਕੋਆਪਰੇਟਿਵ ਬੈਂਕ ਦੀਆਂ ਅਠਾਹਠ ਬ੍ਰਾਂਚਾਂ ਘਾਟੇ 'ਚ ਨੇ, ਮਾਰਕਫੈਡ ਘਾਟੇ 'ਚ ਹੈ, ਮਿਲਕਫੈਡ ਘਾਟੇ 'ਚ ਹੈ, ਸ਼ੂਗਰ ਫੈਡ ਘਾਟੇ 'ਚ ਹੈ। ਅਸੀਂ ਉਹਨੂੰ ਪੁੱਛਿਆ ਕੋਈ ਅਦਾਰਾ ਹੈ? ਇੱਕ ਪਾਸੇ ਸੈਂਟਰਲ ਗਵਰਨਮੈਂਟ ਕਹਿੰਦੀ ਹੈ ਵੀ ਸਾਰੇ ਦੇਸ਼ ਵਿੱਚ ਕੋਆਪਰੇਟਿਵ ਮੂਵਮੈਂਟ ਨੂੰ ਸਟਰੋਂਗ ਕਰਨਾ ਹੈ, ਦੂਜੇ ਪਾਸੇ ਪੰਜਾਬ 'ਚ ਤਾਂ ਮੂਵਮੈਂਟ ਹੀ ਖਤਮ ਹੋ ਰਹੀ ਹੈ। ਔਰ ਬੜੇ ਕੰਕਰੀਟ ਇਨਕੁਆਇਰੀਆਂ ਹੋਈਆਂ ਹੋਈਆਂ ਕਰੋੜਾਂ ਰੁਪਈਏ ਦੇ ਘਪਲੇ ਅਸੀਂ ਮੂਹਰੇ ਰੱਖੇ ਚੀਫ ਮਿਨਿਸਟਰ ਦੇ। ਉਹਨੇ ਚੀਫ ਸੈਕਟਰੀ ਨੂੰ ਕਹਿ ਦਿੱਤਾ ਵੀ ਇਨਕੁਆਇਰੀ ਕਰਕੇ ਰਿਪੋਰਟ ਦਿਓ, ਅੱਜ ਅੱਜ ਤੱਕ ਕੋਈ ਐਕਸ਼ਨ ਨਹੀਂ। ਸਾਰੇ ਪਾਸੇ ਲੁੱਟ ਮਚੀ ਹੋਈ ਆ ਕੋਆਪਰੇਟਿਵ ਦੇ ਵਿੱਚ, ਔਰ ਕਦੇ ਨਹੀਂ ਸੀ ਦੇਖਿਆ, ਇਸ ਵਾਰੀ ਤਾਂ ਪਹਿਲੀ ਵਾਰੀ ਹੋਇਆ ਹਿਸਟਰੀ 'ਚ। ਮਾਰਕਫੈਡ ਨੇ ਕੋਆਪਰੇਟਿਵ ਸੈਕਟਰ ਰਾਹੀਂ ਸਾਨੂੰ ਖਾਦਾਂ ਪਹੁੰਚਾਉਣੀਆਂ ਹੁੰਦੀਆਂ, ਐਤਕੀ ਪਹਿਲੀ ਵਾਰੀ ਹੋਇਆ ਐਡਲਟਰੇਟਡ ਖਾਦਾਂ ਇੱਕ ਪ੍ਰਾਈਵੇਟ ਕੰਪਨੀ ਤੋਂ ਲੈ ਕੇ ਸੁਸਾਇਟੀਆਂ ਨੂੰ ਸਪਲਾਈ ਕਰਤੀਆਂ, ਜਿਨ੍ਹਾਂ ਦੇ ਰਿਜ਼ਲਟ ਜ਼ੀਰੋ ਆ ਗਏ। ਤੋ ਇੱਦਾਂ ਕੋਆਪਰੇਟਿਵ ਮੂਵਮੈਂਟ ਚੱਲੇਗੀ, ਸਾਡੀ ਲਾਈਫ ਲਾਈਨ ਹੈ। ਇਹ ਚਾਰ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਤੁਹਾਡੀ ਰਾਏ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੈ, ਕੀ ਇਹਦੇ 'ਚ ਅੱਗੋਂ ਤੁਸੀਂ ਕਰਨ ਵਾਲੇ ਹੋ, ਇਹ ਸਾਨੂੰ ਜਾਣਕਾਰੀ ਦਿਓ। ਬਹੁਤ ਬਹੁਤ ਧੰਨਵਾਦ। ਹੁਣ ਅਮਰਿੰਦਰ ਰਮਿੰਦਰ ਜੀ ਅੱਗੇ ਤੁਹਾਨੂੰ ਸਾਰਿਆਂ ਨੂੰ ਵਾਰ-ਵਾਰ ਸਮਾਂ ਦੇ।
ਕਿ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਕਾਫੀ ਧਿਰਾਂ ਸ਼ਾਮਲ ਹੋਈਆਂ ਨੇ, ਪਰ ਆਮ ਆਦਮੀ ਪਾਰਟੀ ਦਾ ਕੋਈ ਵੀ ਆਗੂ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋਇਆ, ਜਿਹਦੇ ਚੱਲਦੇ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਸੀ। ਹੁਣ ਦੇਖਣਾ ਹੋਏਗਾ ਆਮ ਆਦਮੀ ਪਾਰਟੀ ਸਰਕਾਰ ਕਿਸਾਨਾਂ ਦਾ ਮਸਲਾ ਹੱਲ ਕਰਦੀ ਹੈ ਨਹੀਂ ਕਰਦੀ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।